ਜਿਸਰ ਕੀ ਨਾਮ ਹੈ ਜਮੇਸ਼ کمار ਸਰ ਕੀ ਹੋਇਆ ਸੀ ਮਾਮਲਾ ਪੂਰਾ ਦੁਕਾਨ ਦੇ ਕਿਤੇ ਬੰਦੇ ਆ ਗਏ ਮੈਂ ਤਾਂ ਰੋਟੀ ਲੈਣ ਗਿਆ ਸੀ ਦੁਬਾਰੇ ਆਪਣੀ ਖਾਣ ਗਿਆ ਸੀ ਤੇ ਬੱਚਿਆਂ ਦੀ ਲੈਣ ਗਿਆ ਸੀ ਤੇ ਬੱਚਿਆਂ ਨੇ ਦੱਸਿਆ ਮੈਨੂੰ ਵੀ ਤਿੰਨ ਬੰਦੇ ਐਕਟਵਾ ਉਨਾਂ ਨੇ ਉਹ ਅੱਗੇ ਲਾਈ ਹੋ ਸੀਗੇ ਤਿੰਨ ਬੰਦੇ ਐਕਟਵਾ ਤੇ ਆਏ ਆ ਤੇ ਆਪਣਾ ਮੂੰਹ ਟਕੇ ਹੋਏ ਸੀਗੇ ਅੰਦਰ ਖੜੇ ਆ ਤੇ ਉਹਨਾਂ ਨੂੰ ਕਿਹਾ ਵੀ ਮੂੰਹ ਆਪਣਾ ਦਿਮਾਗ ਥੱਲੇ ਕਰ ਲਓ ਉਹਨਾਂ ਨੇ ਕੀਤਾ ਨਹੀਂ ਦੂਜੀ ਵਾਰੀ ਫੇਰ ਕਰ ਮਨ ਥੱਲੇ ਕਰ ਲਓ ਜਦੋਂ ਉਹਨਾਂ ਨੇ ਫੇਰ ਨਹੀਂ ਕੀਤਾ ਨਾ ਤੇ ਬੇਟੇ ਨੇ ਮੰਮੀ ਨੂੰ ਕਿਹਾ ਕਹਿੰਦਾ ਮੰਮੀ ਕੰਮ ਦਾਬ ਲੱਗਦਾ ਵਾ ਵੀ ਤੁਸੀਂ ਆਪਣਾ ਦਰਵਾਜਾ ਬੰਦ ਕਰ ਲਓ ਉਹ ਦਰਵਾਜਾ ਉਹਨੇ ਬੰਦ ਕੀਤਾ ਤੇ ਫਿਰ ਉਹਨਾਂ ਨੇ ਇੱਕਦਮ ਦਤ ਦਤਰਾ ਕੱਢ ਲਿਆ ਤੇਜ਼ ਤਰ ਪਿਆਰ ਸੀ ਹਾਂ ਤੇਜ਼ ਤਰ ਪਿਆਰ ਸੀ ਦੋ ਬੰਦੇ ਨੇ ਕੱਢੇ ਇੱਕ ਛੋਟਾ ਸੀ ਇੱਕ ਵੱਡਾ ਸੀ ਤੇ ਫਿਰ ਉਹਨਾਂ ਨੇ ਆਪਣਾ ਖੜਕਾਇਆ ਵਾ ਇਹ ਆ ਬੱਬੂ ਦਾ ਵੀ ਖੋਲੋ ਖੋਲ ਦੋ ਨਹੀਂ ਤਾਂ ਮੈਂ ਤੋੜ ਦਾਂਗੇ ਫਿਰ ਉਹ ਉਹ ਬਰਕ ਸਾਡੇ ਜਿਹੜੀ ਕੁੜੀ ਚਾਹ ਬਣਾਂਦੀ ਨਾ ਤੇ ਉਹ ਬਾਹਰੋਂ ਆਈ ਉਹ ਦੇਖਿਆ ਉਹਨੇ ਜੀ ਇਧਰ ਰੋਲਾ ਪੈ ਰਿਹਾ ਤੇ ਬੇਟੇ ਨੇ ਕਿਹਾ ਵੀ ਉਧਰ ਦੂਸਰੇ ਦਫਤਰ ਸਾਡੇ ਟਿਕਟਾਂ ਦਾ ਦਫਤਰ ਆ ਜੀ ਉਹ ਉਹਨਾਂ ਨੇ ਮੁੰਡਿਆਂ ਨੂੰ ਬੁਲਾ ਕੇ ਲਿਆ ਇਧਰ ਤੇ ਉਹ ਫਿਰ ਬਾਹਰ ਭੱਜੀ ਨਾ ਉਹਨੂੰ ਫੜਨ ਵਾਸਤੇ ਤਿੰਨੇ ਵਾਰ ਉਹਨੂੰ ਨਿਕਲ ਕੇ ਫਿਰ ਭੱਜ ਗਿਆ ਬਾਹਰ ਨਿਕਲ ਗਿਆ ਹਾਂ ਸੜਕ ਦੇ ਐਪ ਧੋੜ ਦੇ ਗਈ ਤੇ ਲੁੱਟ ਦੀ ਖਰਾਬ ਨੂੰ ਅੰਜਾਮ ਦੇਣਾ ਸੀ ਕੁਝ ਲੈ ਕੇ ਵੀ ਗਏ ਨੇ ਲੈ ਕੇ ਨਹੀਂ ਗਏ ਮਤਲਬ ਲੁੱਟਣ ਵਾਸਤੇ ਹੀ ਆਏ ਸੀ ਜਦ ਕਿ ਉਹ ਬੰਦ ਕਰ ਲਿਆ ਤਾਂ ਉਹ ਉੱਡ ਕਰਕੇ ਫਿਰ ਬਚ ਗਿਆ ਜੀ ਬਚ ਗਿਆ ਤੇ ਉਹ ਵੀ ਜਾਨਵਾਨ ਜਾਨ ਵੀ ਬਚ ਪੁਲਿਸ ਕੰਪਲੇਂਟ ਕੀਤੀ ਹੈ ਹਾਂਜੀ ਹਾਂਜੀ ਰਿਪੋਰਟ ਇੱਕ ਦੋ ਦਾ ਮਾਮਲਾ ਹੈ ਕੱਲ 6:30 6:30 3:35 ਦੀ ਗੱਲ ਹੈ ਕਿੱਦਾਂ ਦੇਖਦੇ ਹੋ ਕਿ ਜੇ ਸਮਰਾਲਾ ਚੌਂਕ ਦੀ ਗੱਲ ਕਰੀਏ ਕਾਫੀ ਭੀੜ-ਪਾੜਾ ਵਾਲਾ ਏਰੀਆ ਹੈ ਤੇ ਬਾਪੂ ਵੀ ਜਿਹੜੇ ਬੜੀ ਹਿੰਮਤ ਦਿਖਾ ਕੇ ਲੁੱਟ ਕਰਨ ਆਏ ਹਾਂਜੀ ਹਾਂਜੀ ਬਿਲਕੁਲ ਪਰ ਸ਼ਰੀਆਮ ਆਇਆ ਹੁਣ ਹਾਂ ਜੀ ਕੀ ਨਾਮ ਹੈ ਸਰ ਹਾਂ ਸਰ ਡਾਕਟਰ ਸਾਹਿਬ ਕਿੱਥੇ ਕਾ ਦੇਉਂਗਾ ਭੀੜ-ਪਾੜਾ ਵਾਲੇ ਦੇ ਵਿੱਚ ਜਿਹੜਾ ਮਤਲਬ ਸਰ ਸ਼ਰੀਆਮ ਗੁੰਡਾਗਰਦੀ ਹੋ ਚੁੱਕੀ ਹੋਈ ਹੈ ਤੇ ਗੁੰਡਿਆਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਆ ਦੇਖੋ ਤੁਸੀਂ ਟ੍ਰੈਫਿਕ ਦੇਖੋ ਕਿੰਨਾ ਜ਼ਬਰਦਸਤ ਹੈ ਇਹਦੇ باوجود ਤੇਜ਼ ਧਾਰ ਹਥਿਆਰ ਲੈ ਕੇ ਕਿਸੇ ਆਫਿਸ ਦੇ ਵਿੱਚ ਵੜ ਜਾਣਾ ਇਹ ਤਾਂ ਮਤਲਬ ਕੀ ਲੋਕ ਆਪਣੇ ਦੁਕਾਨਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ ਤੇ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਥੋੜਾ ਜਿਹਾ ਇੱਕ ਪੁਲਿਸ ਦਾ ਜਿਹੜਾ ਨਾਕਾ ਜ਼ਰੂਰ ਲਗਾਣ ਤਾਂ ਕਿ ਗੁੰਡਾ ਅੰਸਰਾਂ ਤੋਂ ਥੋੜੀ ਜਿਹੀ ਨਿਕਲ ਪਈ ਜਾਵੇ ਬਾਕੀ ਇਹ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਜਲਦੋਂ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ